ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਆਪਣੀ ਆਹ ਆਪਾਂ ਨੇ ਸਿਮਰਨ ਮਸ਼ੀਨ ਲਈ ਤੀ ਦੋ ਹਜ਼ਾਰ ਚੌਵੀ ਚ ਸਤੰਬਰ ਦੇ ਮਹੀਨੇ, ਇੱਕ ਸਾਲ ਹੋ ਗਿਆ ਇਹਨੂੰ, ਗਿਆਰਾਂ ਮਹੀਨੇ ਹੋ ਗਿਆ ਇਹਨੂੰ। ਤੁਸੀਂ ਐ ਲਾ ਲਓ ਬਾਈ, ਜਿਹੜਾ ਤੇ ਇੰਜਣ ਰੱਖਿਆ ਬੀ ਐਸ ਫੋਰ ਲੇਲੈਂਡ ਦਾ ਇੰਜਣ ਬਾਈ, ਨਜ਼ਾਰਾ ਲਿਆ ਤਾਂ ਇੰਜਣ ਨੇ। ਬਥੇਰੇ ਲੋਕ ਕਹਿੰਦੇ ਨੇ ਐ ਆ ਜਾਂ ਐ ਆ, ਪਰ ਸਾਰਿਆਂ ਨਾਲੋਂ ਵੱਡੀ ਗੱਲ ਆ ਜਿਹੜੀ ਇੰਜਣ ਦੀ ਹਵਾ ਨਾ ਘਟੇ, ਜਿਹੜੀ ਇਹਨੂੰ ਜਾਂਦੀ ਹੈਗਾ ਆਪਣੇ ਯੂਰੀਏ ਨੂੰ ਜਾਂਦੀ ਆ। ਮੈਂ ਇਸ ਕਰਕੇ ਡਬਲ ਟੈਂਕੀ ਲਵਾਈ ਤੇ ਆ ਲੱਗੀਆਂ ਹੋਈਆਂ ਨੇ ਬਾਈ। ਜਿਹੜਾ ਆਹ ਟੈਂਕੀ ਆ ਇਹ ਸਿਰਫ ਇਕੱਲੇ ਇੰਜਣ ਵਾਸਤੇ ਆ ਬਾਈ। ਬਹੁਤ ਨਜ਼ਾਰਾ ਦਿੱਤਾ। ਬਾਕੀ ਜਿਹੜੇ ਸਿਮਰਨ ਮਸ਼ੀਨ ਵਾਲੇ ਨੇ ਬਹੁਤ ਵਧੀਆ ਬੰਦੇ ਨੇ, ਜਿਵੇਂ ਕਹਿੰਦੇ ਆ ਉਵੇਂ ਬਣਾ ਕੇ ਦਿੱਤੀ ਹੈਗੀ ਸਾਨੂੰ ਬਈ। ਮਸ਼ੀਨ ਨੇ ਵੀ ਨਜ਼ਾਰਾ ਲਿਆਤਾ, ਨੰਬਰ ਦੋ ਤੇ ਇੰਜਣ ਨੇ, ਸਾਨੂੰ ਕੋਈ ਦਿੱਕਤ ਨਹੀਂ ਆਈ ਹੈਗੀ। ਠੀਕ ਹੈ, ਲੋਕ ਕਹਿੰਦੇ ਨੇ ਯੂਰੀਆ ਐਂ ਕਰਦਾ, ਕੁਛ ਐਂ ਕਰਦਾ, ਨਾ ਬਾਈ, ਜਿਹੜਾ ਕੰਪਨੀ ਵਾਲੇ ਕਹਿੰਦੇ ਨੇ ਉਹ ਯੂਰੀਆ ਪਾਓ, ਕਦੇ ਕੁਛ ਨਹੀਂ ਹੁੰਦਾ। ਸਾਰਿਆਂ ਨਾਲੋਂ ਮੇਨ ਗੱਲ ਆ ਜਿਹੜੀ ਬਾਈ, ਉਹ ਹੈਗੀ ਆ ਫੋਰਮੈਨ ਦੇ ਹੱਥ 'ਚ, ਜਿਹੜੇ ਇੰਜਣ ਦੀ ਫਿਟਿੰਗ ਕਰਦੇ ਨੇ। ਇਹ ਸਿਮਰਨ ਵਾਲੇ ਫਿਟਿੰਗ ਬਹੁਤ ਸੋਹਣੀ ਕਰਵਾਉਂਦੇ ਨੇ। ਤੁਸੀਂ ਐਂ ਲਾ ਲਓ ਵੀ ਕਦੇ ਸਾਨੂੰ ਕੋਈ ਦਿੱਕਤ ਨਹੀਂ ਆਈ, ਇਹ ਫਿਟਿੰਗ ਦੇ ਸਿਰ ਤੇ ਹੁੰਦਾ ਬਾਈ।
ਡੀਜ਼ਲ ਵੀਰੇ, ਡੀਜ਼ਲ ਕਿਵੇਂ ਖਾਂਦਾ?
ਡੀਜ਼ਲ ਬਾਈ ਤੁਸੀਂ ਐਂ ਲਾ ਲਓ, ਪਹਿਲਾਂ ਸਾਡੇ ਕੋਲੇ ਦੋ ਹਜ਼ਾਰ ਛੇ ਮਾਡਲ ਪ੍ਰੀਤ ਮਸ਼ੀਨ ਸੀਗੀ, ਉਹਦੇ ਵਿੱਚ ਹੈਗਾ ਸੀ ਜ਼ੀਰੋ ਟੂ ਲੇਲੈਂਡ ਦਾ ਇੰਜਣ। ਜਿੰਨਾ ਸਾਡਾ ਪਿੰਡ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਗੁਜਰਾਤ ਤੱਕ ਉਹ ਇੰਜਣ ਤੇਲ ਖਾਂਦਾ ਸੀਗਾ, ਉਹਦੇ ਵਿੱਚੋਂ ਸਾਡੀ ਤੇਲ ਦੇ ਵਿੱਚੋਂ ਕਿਸ਼ਤ ਨਿਕਲੀ ਬਈ। ਚਾਹੇ ਸਾਡਾ ਹਿਸਾਬ ਪਿਆ ਗਾ ਲਾਇਆ, ਕੋਈ ਮਰਜ਼ੀ ਆ ਕੇ ਦੇਖ ਸਕਦਾ ਗਾ।
ਤੇਲ ਘੱਟ ਖਾਂਦਾ, ਡੀਜ਼ਲ ਘੱਟ ਖਾਂਦੀ ਆ ਕਹਿਣ ਦਾ।
ਡੀਜ਼ਲ ਬਹੁਤ ਘੱਟ ਖਾਂਦੀ ਹੈ ਜੀ। ਰੋਡ ਤੇ ਪੰਦਰਾਂ ਸੌ ਚੱਕਰ ਤੋਂ ਵੱਧ ਨਾ ਕਰੋ, ਤੁਸੀਂ ਐਂ ਲਾ ਲਓ ਵੀ ਬਹੁਤ ਫਰਕ ਪਾ ਦੂਗੀ ਡੀਜ਼ਲ ਦੂਜੀਆਂ ਮਸ਼ੀਨਾਂ ਨਾਲੋਂ।
ਯੂਰੀਆ ਕਿਵੇਂ ਖਾਂਦੀ ਆ ਵੀਰੇ?
ਯੂਰੀਆ ਹੀ ਬਹੁਤ ਸਹੀ ਖਾਂਦੀ ਆ ਬਾਈ। ਕਦੇ ਤੁਸੀਂ ਇੱਕ ਬਾਲਟੀ ਲਾ ਲਓ ਵੀ ਜਿਹੜਾ ਝੋਨੇ ਦਾ ਸੀਜ਼ਨ ਆ, ਅਸੀਂ ਚੌਥੇ ਦਿਨ ਜਾਂ ਤੀ- ਅ, ਪੰਜਵੇਂ ਦਿਨ ਪਾਉਂਦੇ ਤੇ, ਜਿਹੜਾ ਹੈਗਾ ਕਣਕ ਦਾ ਸੀਜ਼ਨ, ਇਹਦੇ ਵਿੱਚ ਬਈ ਤੀਜੇ ਦਿਨ ਤੋਂ ਅਸੀਂ ਪਾਉਂਦੇ ਤੇ ਵੀਹ ਲੀਟਰ।
ਕਿੰਨਾ ਖਾਂਦੀ ਆ, ਕਿੰਨੇ ਦਿਨ, ਇੱਕ ਬਾਲਟੀ ਕਿੰਨੇ ਦਿਨ? ਅੱਛਾ ਜੀ,
ਸਾਨੂੰ ਕੋਈ ਦਿੱਕਤ ਨਹੀਂ ਆਈ ਬਾਈ, ਵਧੀਆ ਨਜ਼ਾਰਾ ਲਿਆ ਕੇ ਦਿੱਤਾ। ਅਸੀਂ ਆ ਉਹਦੇ ਨਾਲੋਂ ਪ੍ਰੀਤ ਮਸ਼ੀਨ ਦੀ ਜਿਹੜੀ ਸਾਡੀ ਚਲੋ ਪੁਰਾਣੀ ਸੀ ਛੇ ਮਾਡਲ, ਉਹਦੇ ਜਿਹੜੇ ਡੀਜ਼ਲ ਖਾਂਦੀ ਤੇ ਉਹ ਮਸ਼ੀਨ, ਉਹਦੇ ਡੀਜ਼ਲ ਦੇ ਵਿੱਚੋਂ ਸਾਡੀ ਕਿਸ਼ਤ ਨਿਕਲ ਆਈ ਬਾਈ। ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਮੈਂ ਮੇਰਾ ਹਿਸਾਬ ਲਾਇਆ ਪਿਆ ਹੈਗਾ। ਨਾਲੇ ਅਸੀਂ ਵਾਹਣ ਵੱਧ ਵੱਡਾ, ਨਾਲੇ ਸਾਨੂੰ ਪੈਸੇ ਵੱਧ ਬਚੇ ਬਾਈ। ਬੜਾ ਨਜ਼ਾਰਾ ਆਇਆ ਬਾਈ, ਬਹੁਤ ਸੋਹਣੀ ਮਸ਼ੀਨ ਵੀ ਬਹੁਤ ਵਧੀਆ ਬਣਾਉਂਦੇ ਨੇ, ਮਜ਼ਬੂਤ ਆ ਬਾਈ ਇੰਜਣ ਸਾਰਿਆਂ ਨੂੰ।
ਠੀਕ ਹੈ ਵੀਰੇ।
ਮੈਨੂੰ ਤਾਂ ਐਂ ਲੱਗਦਾ ਬਈ ਇਹਦੇ ਵਰਗਾ ਇੰਜਣ ਮੈਂ ਤਾਂ ਪੱਚੀ ਸਾਲ ਹੋ ਗਏ, ਇੰਨਾ ਘੱਟ ਖਰਚੇ ਵਾਲਾ ਤੇ ਇੰਨੀ ਤਾਕਤ ਵਾਲਾ, ਜਿੰਨਾ ਇਹ ਜ਼ੋਰ ਲਾਉਂਦਾ, ਇੰਨੀ ਜ਼ੋਰ ਵਾਲਾ ਇੰਜਣ ਮੈਂ ਨਹੀਂ ਦੇਖਿਆ ਬਾਈ। ਨਜ਼ਾਰਾ ਲਿਆਤਾ ਬਾਈ।
ਮੀਟਰ ਤੇ ਸਾਰਾ ਕੁਝ ਪਤਾ ਲੱਗਦਾ?
ਹਾਂ, ਮੀਟਰ ਤੇ ਵੀਰੇ ਸਾਰਾ ਕੁਝ ਪਤਾ ਲੱਗਦਾ। ਬਾਕੀ ਜਿਹੜੇ ਲੇਲੈਂਡ ਵਾਲੇ ਸਾਡੇ ਬੰਦੇ ਨੇ ਬਾਈ, ਜਿਹੜੇ ਸਾਡੇ ਗੁਰਪ੍ਰੀਤ ਸਰ ਨੇ, ਜਦੋਂ ਵੀ ਅਸੀਂ ਫੋਨ ਕਰਦੇ ਆ ਉਹਦੀ ਬੰਦੇ ਭੇਜਦੇ ਨੇ, ਕਦੇ ਸਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ। ਬਹੁਤ ਵਧੀਆ ਇਨਸਾਨ ਨੇਗੇ। ਤੇ ਬਾਕੀ ਇਹ ਬਾਈ ਬਿੱਟੂ ਆਇਆ ਸਾਡੇ ਕੋਲੇ, ਇਹਦਾ ਹੀ ਬਹੁਤ ਬਹੁਤ ਧੰਨਵਾਦ। ਪਰਸੋਂ ਫੋਨ ਕਰਿਆ, ਅੱਜ ਇਹ ਆ ਗਿਆ ਬਾਈ, ਤੇ ਵਧੀਆ ਇਹਨਾਂ ਨੇ ਕੰਮ ਕਰਿਆ ਜੀ। ਜਿਹੜਾ ਵੀ ਇਸਨੇ ਇੰਜਣ ਚੈੱਕ ਕਰਾਇਆ, ਇਹ ਕਹਿੰਦਾ ਸਾਰਾ ਕੁਝ ਸਹੀ ਆ ਬਾਈ।
ਸੁਣਵਾਈ ਹੁੰਦੀ ਆ ਕਿ ਨਹੀਂ ਵੀਰੇ?
ਹਾਂ ਵੀਰੇ, ਬਹੁਤ ਵਧੀਆ ਸੁਣਵਾਈ ਹੁੰਦੀ ਹੈਗੀ।
ਅੱਛਾ ਜੀ,
ਹਾਂ, ਲੇਲੈਂਡ ਵਾਲਿਆਂ ਦੀ ਵੀ, ਸਿਮਰਨ ਵਾਲੇ ਜਿਹੜੇ ਨੇ ਸਾਡੇ ਬਾਈ ਹੈਪੀ ਹੋਰੀ, ਰਿੰਕੀ ਹੋਰੀ, ਬੰਦੇ ਬਹੁਤ ਵਧੀਆ ਨੇ। ਕੁਲਵਿੰਦਰ ਫੋਰਮੈਨ ਆ ਬਾਈ ਸਾਡਾ, ਬਹੁਤ ਵਧੀਆ ਬੰਦੇ ਨੇ ਬਾਈ। ਜਦੋਂ ਵੀ ਫੋਨ ਕਰਦੇ ਆ ਉਹਦੀ ਸਾਡੀ ਸੁਣਵਾਈ ਕਰਦੇ ਨੇ ਬਾਈ।
ਠੀਕ ਹੈ ਵੀਰੇ, ਓਕੇ, thank you ਵੀਰੇ।
ਹਾਂਜੀ ਹਾਂ, ਧੰਨਵਾਦ ਜੀ। ਧੰਨਵਾਦ।